ਰਾਜੇ ਦੀ ਧਰਤੀ ਹੈ, ਮੇਲੇ ਕਈ ਬਰਾਬਰ ਵੱਜ ਗਏ। ਮੁੰਡਿਆਂ ਨੂੰ ਆਖਿਆ ਵੀ ਡੇਟ ਜਾਂ 24 ਦੀ 23 ਕਰ ਲਈਏ ਜਾਂ 24 ਦੀ 25 ਕਰ ਲਈਏ। ਕਹਿੰਦਾ ਸੀ ਨਾਲ ਦੇ ਨੂੰ ਕਹਿ ਬੈਠੇ ਆ। ਉਹ ਪਤੰਦਰਾਂ ਨੇ ਬਲਦੀ ਝੱਟ ਪਾਇਆ, ਟੀਮਾਂ ਵੀ ਚੋਟੀ ਚੋਟੀ ਦੀਆਂ। ਓ ਸ਼ਾਦੀ ਫੜ ਲਿਆ।
ਬੋਪਰੀਆ ਹੁਸ਼ਿਆਰਾ, ਵੱਡਾ ਮੱਲ ਖੇਡ ਕਬੱਡੀ ਦਾ ਨਾ ਤਕੜਾ, ਕਿਹੜਾ ਬੱਲੇ ਬੱਲੇ ਕਰਾਵੇਗਾ। ਵੱਜਦੀਆਂ ਹੋਈਆਂ ਥਾਪੀਆਂ, ਕੈਮਰੇ ਫੋਕਸ ਹੈ, ਆਹ ਲੋਕਾਂ ਨੇ ਨਿਗਾਹਾਂ ਗੱਡੀਆਂ ਹੋਈਆਂ ਵੀ ਆਹ ਮੈਚ ਦਾ ਸਵਾਦ ਵੱਖਰਾ। ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਆ। ਪੈਂਦੀ ਹੋਈ ਰੇਡ, ਇਧਰ ਬੂਟੇ ਵਰਗੇ ਤਿਆਰ ਬਰ ਤਿਆਰ। ਆਹ ਕਹਿੰਦੇ ਮੁੰਡਾ ਦਿਉਰੇ ਵਾਲਾ ਪਿੰਦਰ ਵੀ ਤਿਆਰ। ਸ਼ਹਿਜ਼ਾਦ ਦੀ ਰੇਡ, ਸਿਰੇ ਦਾ ਮੈਚ, ਪਰ ਸ਼ਾਦੀ ਉਹ ਕਹਿੰਦੇ ਹੱਥਾਂ ਚੋਂ ਨਿਕਲ ਗਿਆ।
ਰੇਡ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆਓ ਚਾਰੇ ਤਿਆਰ ਨੇ। ਆਓ ਚੱਕੋ ਵਾਲਾ ਇੱਕ ਗੱਡੀ ਤੇ ਰਾਜੂ ਦੇ ਸੇਵਕ ਵੀ ਵੀਰ ਨੇ। ਆਓ ਸੁਖਰਾਜ ਆ ਜਾ।
ਡੱਗੋ ਵਾਲਾ, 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 ਡੱਗੋ ਵਾਲਾ ਹੋਈ ਪਈ ਹੈ ਆ ਡੱਗੋ ਵਾਲਾ, ਡੱਗੋ ਵਾਲਾ, ਪਰ ਪਿੱਕਾ ਸ਼ਾਤਰ। ਆਓ ਸਮਾਂ ਬੀਤ ਗਿਆ।
ਉਹ ਕਹਿੰਦੇ ਵੀ ਜਿਹੜੇ ਵੀ ਮੇਲੇ ਤੇ ਦਿਲਬਾਗ ਆਖੇਗਾ 11,000 ਦੇ ਨਾਲ ਆਉਣ ਦੇ ਸਨਮਾਨ ਕੀਤੇ ਜਾਣਗੇ। ਆਓ ਸ਼ਾਦੀ ਦੇ ਸ਼ਾਦੀ ਹੈ, ਉਹ ਬੂਟੇ।
ਨਾਮ ਮਨੀਲਾ ਵਾਲਾ ਸੱਦਾ ਦਿੰਦਾ ਵੀ ਵੱਡਾ ਮੇਲਾ ਕਰਵਾਇਆ ਜਾਣਾ ਹੈ। ਆ ਪੈਂਦੀ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਲੱਭੇਗਾ ਕੌਣ, ਬਗਲਾ ਭਰੇਗਾ ਕੌਣ, ਖੁੱਚ ਪੁੱਟੇਗਾ, ਇਹ ਤੇ ਆਉਣ ਵਾਲੇ ਸਮੇਂ ਦੀ ਗੱਲ ਹੋਣੀ ਹੈ। ਆ ਪੈਂਦੀ ਰੇਡ, ਸ਼ਹਿਜ਼ਾਦ ਤੇ ਦੂਸਰੇ ਪਾਸੇ ਹੁਸ਼ਿਆਰਾ, ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਲੱਗਾ ਜ਼ੋਰ, ਪਰ ਸ਼ੱਕਰਪੁਰੀ ਹੈ।
ਬਾਦ ਹਰ ਸਾਲ ਮਿਹਨਤ ਕਰਦੇ ਆ, ਪਹਿਲਾਂ ਸਲਾਹਾਂ, ਪਹਿਲਾਂ ਮੀਟਿੰਗਾਂ, ਫਿਰ ਜਿਹੜੀ ਕਹਿਤੀ ਉਹ ਕਰਤੀ। ਅੱਜ ਰਾਜੀ
ਕੌਣ ਬੱਲੇ ਬੱਲੇ ਕਰਾਵੇਗਾ? ਇੱਕ ਪਾਸੇ ਬੋਪਰੀਏ, ਦੂਸਰੇ ਪਾਸੇ ਸ਼ੰਕਰਪੁਰੀਏ। ਰੌਣਕਾਂ ਮੋਗੇ ਦੇ ਵਿੱਚ ਹੈ, ਬਾਘੇ ਪੁਰਾਣੇ ਦੇ ਲਾਗੇ ਰਾਜਿਆਂ ਦਾ ਪਿੰਡ।
ਨਾਲ ਉਹ ਮਾਰੇ ਰਾਜੇ ਦੀ ਧਰਤੀ, ਜ਼ਿਲ੍ਹਾ ਮੋਗਾ, ਇਲਾਕਾ ਕਹਿੰਦੇ ਬਾਘੇ ਪੁਰਾਣੇ ਦਾ ਮੇਰੇ ਮਿੱਤਰੋ। ਆਓ
ਬੱਲੇ ਬੱਲੇ ਕਰਾਵੇਗਾ। ਵੱਜਦੀਆਂ ਹੋਈਆਂ ਪੱਟਾਂ ਤੇ ਥਾਪੀਆਂ, ਹੁਸ਼ਿਆਰਾ ਫੇਰ ਮੂਹਰੇ ਆ। ਦੋ ਖਿਡਾਰੀਆਂ ਦੇ ਦਰਮਿਆਨ ਆ ਟੱਕਰ ਸਿਰੇ ਦੀ ਹੋਣੀ ਹੈ, ਆ ਟੱਕਰ ਸਿਰੇ ਦੀ ਹੋਣੀ ਹੈ। ਏ ਨੰਬਰ ਸਾਰੇ ਪ੍ਰਬੰਧਕਾਂ ਨੂੰ, ਸਾਡੇ ਤਾਰੀ ਹੋਣੀ, ਮਨੀ ਹੋਣੀ, ਸੀਰੇ ਹੋਣੀ, ਜਿਹੜੇ ਭਰਾਵਾਂ ਨੇ ਸਹਿਯੋਗ ਕਰਿਆ, ਸਾਰੀ ਸੰਗਤ ਦਾ, ਸਾਰੇ ਐਨਆਰਆਈ ਵੀਰਾਂ ਦਾ ਧੰਨਵਾਦ। ਆ ਪੈਂਦੀ ਰੇਡ
ਤੇ ਗੁੱਗ ਕੈਨੇਡਾ, ਉਹਨਾਂ ਵੱਲੋਂ ਕਹਿੰਦੇ 1000 ਹੋਵੇਗਾ। ਆਓ ਸਾਹਮਣੇ ਨੰਬਰ ਕਿਹਦੇ ਰੇਡਰ ਦੇ ਨੂੰ ਦੇਣਾ ਹੈ। ਆਓ ਦਿਲੋਂ ਦੁਆਵਾਂ ਸਭ ਲਈ। ਆਓ ਪੱਟਾਂ ਦੇ ਥਾਪੀਆਂ ਵੱਜਦੀਆਂ, ਬੰਦੇ ਚ ਬੰਦਾ ਵੱਜਦਾ, ਉਹ ਪੈਰਾਂ ਥੱਲੇ ਭਾਂਬੜ ਵੱਜੂ। ਰਾਜਿਆਂ ਦੀ ਧਰਤੀ ਅੱਜ ਨੰਬਰ ਰੇਡਰ ਦਾ ਰਾਣੇ ਮੁਖਤਿਆਰ ਅਲੀ। ਢੇਰੀਆਂ ਯਾਰ ਚਾਰ ਚਾਹੀਦੀਆਂ ਜਦੋਂ ਇਦਾਂ ਦਾ ਜਾਫੀ ਮਗਰ ਪਿਆ ਹੋਵੇ। ਹੁਸ਼ਿਆਰਾ ਬੋਪਰ ਵਾਲਾ ਹੁਣ
ਕਬੱਡੀ ਪਾ ਰਿਹਾ, ਬਿੱਕੇ ਨੇ ਕਬੱਡੀ ਪਾਈ ਹੈ। ਆ ਪੈਂਦੀ ਹੋਈ ਰੇਡ, ਫਾਈਨਲ ਮੁਕਾਬਲਾ ਚੱਲਦਾ ਹੈ ਦੋ ਵੱਡੀਆਂ ਟੀਮਾਂ ਦੇ ਦਰਮਿਆਨ, ਰਾਜਿਆਂ ਨੇ ਮੇਲਾ ਚੱਲਦਾ ਹੈ। ਪਈ ਹੋਈ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਆ ਫਰੀਦਕੋਟੀਆ ਡੱਗੋ ਵਾਲਾ ਕਰਦਾ ਹੈ ਕਮਾਲ, ਲੱਗਾ ਹੋਇਆ ਜ਼ੋਰ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਕਿਆ ਬਾਤ।